ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ ਵਿਵਾਦ ਭਖਦਾ ਲਗਾਤਾਰ ਨਜ਼ਰ ਆ ਰਿਹਾ ਹੈ। ਸੋ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਜੰਮ ਕੇ ਹੰਗਾਮਾ ਹੋਇਆ ਹੈ। ਸੋ ਅਕਾਲੀ ਆਗੂ ਸਰਬਜੀਤ ਝਿੰਜਰ ਨੇ ਸਰਕਾਰ ਤੇ ਇਲਜ਼ਾਮ ਲਾਏ ਨੇ ਤੇ ਨਾਲ ਹੀ ਨਾਲ ਉਹਨਾਂ ਕਿਹਾ ਹੈ ਕਿ ਉਮੀਦਵਾਰਾਂ ਦੇ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ। ਸੋ ਪਟਿਆਲਾ ਪੁਲਿਸ ਤੇ ਧੱਕੇਸ਼ਾਹੀ ਦੇ ਇਲਜ਼ਾਮ ਅਕਾਲੀ ਉਮੀਦਵਾਰਾਂ ਦੀ ਨਾਮਜ਼ਦਗੀ ਕਰਾਉਣ ਪਹੁੰਚੇ ਝਿੰਜਰ ਨੇ ਲਗਾਏ ਨੇ। ਸੋ ਨੋਮੀਨੇਸ਼ਨ ਦੌਰਾਨ ਪੁਲਿਸ ਨੇ ਉਹਨਾਂ ਨੂੰ ਰੋਕਿਆ ਤੇ ਪੁਲਿਸ ਦੇ ਨਾਲ ਹੋਈ ਬਹਿਸ ਦੇ ਕਰਕੇ ਉਹਨਾਂ ਦੇ ਵੱਲੋਂ ਹਾਲਾਂਕਿ ਹਲਕਾ ਘਨੌਰ ਦੇ ਵਿੱਚ ਪਹੁੰਚ ਕੇ ਇਹ ਵੀ ਕਿਹਾ ਗਿਆ ਕਿ ਜੇਕਰ ਇੰਨਾ ਹੀ ਡਰ ਹੈ ਹਲਕਾ ਘਨੌਰ ਦੇ ਐਮਐਲਏ ਨੂੰ, ਤਾਂ ਉਹ ਵੀ ਆ ਕੇ ਇੱਥੇ ਨਾਮਜ਼ਦਗੀ ਫਾਰਮ ਭਰ ਸਕਦੇ ਨੇ। ਸੋ ਸਿਰਫ ਅਕਾਲੀ ਦਲ ਦੇ ਉਮੀਦਵਾਰ ਜਾਂ ਵਰਕਰ ਹੀ ਨਹੀਂ, ਬਲਕਿ ਕਾਂਗਰਸੀਆਂ ਦੇ ਨਾਲ ਵੀ ਇੱਥੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਸੋ ਇਹ ਵੀ ਕਹਿੰਦੇ ਹੋਏ ਉਹ ਨਜ਼ਰ ਆਏ ਨੇ।
ਫਾਈਲਾਂ ਲੈ ਕੇ ਗਏ, ਸਾਰਿਆਂ ਦੀਆਂ ਫਾਈਲਾਂ ਅੰਦਰ ਪਾੜਤੀਆਂ। ਕਿੱਧਰ ਜਸਪਾਲ? ਇਹ ਬਾਈ ਫੋਨ ਖੋਲਿਆ ਤੇ ਧੱਕੇ ਮਾਰੇ ਤੇ ਪੰਜ ਸੱਤ ਫਾਈਲਾਂ ਇਹਨਾਂ ਦੇ ਹੱਥਾਂ 'ਚੋਂ ਖੋਹ ਕੇ ਲੈ ਗਏ, ਕਿਉਂਕਿ ਅਸੀਂ ਐਫੀਡੇਵਿਟ ਬਣਾ ਰਹੇ। ਜਨਾਨੀਆਂ ਨੂੰ ਧੱਕੇ ਮਾਰੇ, ਆਹ ਅਕਾਲੀ ਦਲ ਦੇ ਕੈਂਡੀਡੇਟ ਸਵੇਰ ਦੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜੇ ਨੂੰ?
ਜਨਾਨੀਆਂ ਨੂੰ ਧੱਕੇ ਮਾਰ ਕੇ ਬਾਹਰ।
ਦੋ ਘੰਟੇ, ਤਿੰਨ ਘੰਟੇ। ਸਾਢੇ ਦਸ ਵਜੇ ਬੰਦੇ ਖੜੇ ਨੇ। ਨੌ ਵਜੇ ਖੜੇ ਆ ਜੀ। ਹੈ ਨੌ ਵਜੇ ਦੇ ਖੜੇ, ਨੌ ਵਜੇ ਦੇ ਖੜੇ ਨੇ ਬੰਦੇ। ਮਤਲਬ ਐਸਐਚਓ ਸਾਹਿਬ ਕਹਿ ਰਹੇ ਨੇ ਉੱਪਰ ਗੱਲ ਕਰੋ ਜੀ। ਬਾਈ ਜੀ, ਕਿਹਦੇ ਨਾਲ ਗੱਲ ਕਰੀਏ ਦੱਸੋ? ਤੁਸੀਂ ਸਾਡੇ ਕੈਂਡੀਡੇਟ ਨੂੰ ਅੰਦਰ ਕਿਉਂ ਨਹੀਂ ਜਾਣ ਦੇ ਰਹੇ? ਮੇਰੀ ਬੇਨਤੀ ਹੈ, ਗੁਰਲਾਲ ਘਨੌਰ ਨੂੰ ਲੱਤਾਂ 'ਚ ਜਾਨ ਤੀ ਤਾਂ ਬੰਦੇ ਬਰਾਬਰ ਖੜਾਉਂਦਾ, ਫੇਰ ਪਤਾ ਲੱਗਦਾ ਆ। ਧੱਕੇ ਸਾਡੇ ਬੰਦਿਆਂ ਨਾ ਮਾਰ, ਸਾਨੂੰ ਮਾਰ, ਫਿਰ ਕੋਈ ਗੱਲ ਨਹੀਂ। ਇਹ ਸਾਨੂੰ ਇਹ ਮਾਰੇ ਨੇ। ਤੇਰੇ ਬੰਦਿਆਂ ਦੀ ਪਛਾਣ ਕਰਾਂਗੇ। ਗੁਰਲਾਲ, ਗੱਲ ਸੁਣ ਲਓ, ਗੁਰਲਾਲ ਘਨੌਰ ਹੈਗਾ ਚਾਰ ਪੰਜ ਮਹੀਨੇ ਦਾ ਮਹਿਮਾਨ। ਤੁਸੀਂ ਰਹਿਣਾ ਘਨੌਰ 'ਚ। ਜੇ ਬੰਦਿਆਂ ਵਾਂਗ ਰਹੋਗੇ, ਚੰਗੇ ਰਹੋਗੇ, ਨਹੀਂ ਇਹ ਭੁਗਤਣੀਆਂ ਪੈਣੀਆਂ ਨੇ। ਉੱਨੀ ਦੀਆਂ ਇੱਕੀ ਕਹਾਵਤ ਸੁਣੀ ਹੋਊਗੀ, ਇੱਕ ਸੌ ਇੱਕੀ ਮੁੜੂੰਗਾ, ਯਾਦ ਰੱਖਿਓ, ਇੱਕ ਸੌ ਇੱਕੀ ਮੁੜੂੰਗਾ ਉੱਨੀ ਦੀਆਂ, ਇਹ ਯਾਦ ਰੱਖਿਓ।
ਬੋਲੇ ਸੋ ਨਿਹਾਲ।
ਲੱਤਾਂ ਨੇ ਭਾਰ ਨਹੀਂ ਝੱਲਣਾ, ਇਹ ਯਾਦ ਰੱਖਿਓ ਗੱਲ।
ਹੁਣ ਜੇ ਕਾਗਜ਼ ਭਰਨ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਤੁਹਾਡੇ ਬੰਦਿਆਂ ਨੂੰ, ਤੁਹਾਡੇ ਬੰਦੇ ਦੋ ਦੋ ਘੰਟਿਆਂ ਦੇ ਬਾਹਰ ਖੜੇ ਨੇ, ਸੁਦੇ ਬੀਬੀਆਂ, ਹੁਣ ਤੁਸੀਂ ਅੱਗੇ ਕੀ ਇਹੋ ਜਿਹੀ ਰਣਨੀਤੀ ਅਪਣਾਓਗੇ?
ਰਣਨੀਤੀ ਦਾ ਦੇਖੋ, ਦੋ ਗੱਲਾਂ ਨੇ। ਜਾਂ ਤਾਂ ਕੋਰਟ, ਸਾਡੀ ਮਾਨਯੋਗ ਜਿਹੜੀ ਆ ਲੀਗਲ ਟੀਮ, ਕਲੇਰ ਸਾਹਿਬ ਨਾਲ ਵੀ ਗੱਲ ਹੋਈ ਆ, ਲੀਗਲ ਟੀਮ ਐਕਸ਼ਨ 'ਚ ਆ ਚੁੱਕੀ ਆ ਨਾਲ ਦੀ ਨਾਲ। ਦੂਆ ਨੰਬਰ ਗਰਾਊਂਡ ਤੇ ਲੜਾਈ, ਅਸੀਂ ਖੜੇ ਇੱਥੇ ਕੱਲੇ ਅਕਾਲੀ ਦਲ ਦੇ ਨਹੀਂ, ਅੰਦਰੋਂ ਇਹਨਾਂ ਦੇ ਤਾਂ ਕੋਈ ਹੈ ਹੀ ਨਹੀਂ, ਕਾਂਗਰਸ ਦਾ ਤਾਂ ਬਾਲੀ ਵਾਰਸ ਨਹੀਂ ਹੈਗਾ, ਪਤਾ ਨਹੀਂ ਕਿੱਧਰ ਗਏ ਇਹਨਾਂ ਦੇ ਬੰਦੇ। ਅੰਦਰੋਂ ਬੀਬੀਆਂ ਆਈਆਂ, ਐਸਐਚਓ ਕਹਿੰਦਾ ਵੀ ਕੋਈ ਫਾਰਮ ਨਹੀਂ, ਅ- ਅਕਾਲੀ ਦਲ ਨਾਲ ਤਾਂ ਕੋਈ ਧੱਕੇ ਨਹੀਂ ਹੋਇਆ ਜੀ, ਫਾਈਲਾਂ ਹੀ ਨਹੀਂ ਕੋਈ ਜੀ। ਬੰਦਾ ਸਰੇਆਮ ਕਹੀ ਜਾਂਦਾ ਵੀ ਮੇਰੇ ਫਾਈਲਾਂ ਖੋਹ ਲੈ ਗਏ, ਮੇਰਾ ਮੋਬਾਈਲ ਖੋਹ ਲਿਆ।
ਫਾਈਲਾਂ ਖੋਹੀਆਂ, ਮੋਬਾਈਲ ਖੋਹਿਆ,
ਬੰਦਾ ਸਰੇਆਮ ਕਹੀ ਜਾਂਦਾ ਤੇ ਉਹ ਕਹੀ ਜਾਂਦਾ ਹੈਂ, ਉਹ ਕਹੀ ਜਾਂਦੇ ਨੇ ਅੰਦਰ ਪੀਸਫੁਲ, ਬਾਹਰ ਪੀਸਫੁਲ ਹੈ।
ਬਚਾ ਕੇ ਭੱਜਿਆ ਆਪਣੀ।
ਨਾਲ ਦੀ ਨਾਲ ਚੱਲਦੇ ਔਨ ਕੈਮਰਿਆਂ ਦੇ ਵਿੱਚ ਅੰਦਰੋਂ ਕਾਂਗਰਸ ਦੇ ਕੈਂਡੀਡੇਟ ਆਏ ਦੋ, ਕਹਿੰਦੇ ਸਾਡੀਆਂ ਫਾਈਲਾਂ ਖੋਹ ਲਈਆਂ। ਮਤਲਬ ਕਮਾਲ ਆ ਮੇਰੇ ਯਾਰ, ਮੈਂ- ਮਤਲਬ
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੇਰੀ ਬੇਨਤੀ ਆ ਚੋਣ ਕਮਿਸ਼ਨ ਨੂੰ, ਘਨੌਰ ਹਲਕੇ ਦੀ ਇਹ ਚੋਣ ਰੱਦ ਕਰੀ ਜਾਵੇ।
ਘਨੌਰ ਹਲਕੇ ਦੀ ਇਹ ਚੋਣ ਜਿਹੜੀ ਰੱਦ ਕਰੀ ਜਾਵੇ, ਕਿਉਂਕਿ ਇੱਥੇ ਲੋਕਤੰਤਰ ਦਾ ਘਾਣ ਹੋ ਚੁੱਕਿਆ, ਫਾਈਲਾਂ ਪਾੜੀਆਂ ਜਾ ਚੁੱਕੀਆਂ। ਦੇਖੋ, ਢਾਈ ਦਿਨ ਚ ਫਾਈਲਾਂ ਤਿਆਰ ਹੋਈਆਂ, ਹੁਣ ਅੱਜ ਫਾਈਲਾਂ ਭਰ ਕੇ ਕੱਲ ਤੱਕ ਕਿੱਥੋਂ ਤਿਆਰ ਹੋ ਜਾਣਗੀਆਂ? ਤਹਿਸੀਲ ਨੂੰ ਜਿੰਦਾ ਲਾਤਿਆ, ਐਫੀਡੇਵਿਟ ਕਿਤੋਂ ਬਣ ਨਹੀਂ ਰਹੇ।
ਕਿਲੋਮੀਟਰ ਪਿੱਛੇ ਨਾਕਾ।
ਇੱਕ ਕਿਲੋਮੀਟਰ ਪਿੱਛੇ ਨਾਕਾ, ਮੋਬਾਈਲ ਖੋਲੇ।
ਮੋਬਾਈਲ ਖੋਹ ਲੈਂਦੇ ਨੇ।
ਮੈਂ ਹੈਰਾਨ ਆ ਵੀ ਜੇ ਇਹ ਹਾਲਾਤ ਨੇ ਤਾਂ ਇਹ ਫਿਰ ਤੁਸੀਂ ਵੋਟਾਂ ਕਰਾਈਆਂ ਕਿਉਂ ਸੀ?